ਜ਼ਿਲ੍ਹਾ ਮੋਗਾ ਦੇ ਅਧੀਨ ਪੈਂਦੇ ਪਿੰਡ ਫਤਿਹਗੜ੍ਹ ਕੋਰੇਟਾਣਾ ਦੇ ਵਿੱਚ ਇੱਕ ਮਹੰਤ ਦੇ ਵੱਲੋਂ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਕੇ ਪੈਟਰੋਲ ਨਾਲ ਆਪਣੇ ਆਪ ਨੂੰ ਅੱਗ ਲਗਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਮਹੰਤ ਬਬਲੀ ਨੇ ਦੱਸਿਆ ਹੈ ਕਿ ਉਹ ਸਰਬਸੰਮਤੀ ਦੇ ਨਾਲ 7 ਪਿੰਡਾਂ ਦੀ ਵਧਾਈ ਲੈਣ ਦੇ ਹੱਕਦਾਰ ਬਣੇ ਸੀ, ਜਿਸ ਦੇ ਉੱਤੇ ਪਿੰਡਾਂ ਦੀ ਪੰਚਾਇਤਾਂ ਦੇ ਵੱਲੋਂ ਵੀ ਉਹਨਾਂ ਨੂੰ ਇਸ ਦਾ ਹੱਕ ਦਿੱਤਾ ਗਿਆ ਸੀ, ਪਰ ਦੂਜੇ ਪਾਸੇ ਕੁਝ ਮਹੰਤਾਂ ਦੇ ਵੱਲੋਂ ਉਹਨਾਂ ਨੂੰ ਉੱਥੇ ਵਧਾਈ ਲੈਣ ਤੋਂ ਰੋਕਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਹੁਣ ਉਹਨਾਂ ਨੇ ਕਾਨੂੰਨ ਦਾ ਸਹਾਰਾ ਵੀ ਲਿਆ ਸੀ, ਪਰ ਕਾਨੂੰਨ ਦੇ ਵੱਲੋਂ ਉਹਨਾਂ ਨੂੰ ਸਟੇਅ ਮਿਲ ਗਈ ਸੀ ਤੇ ਹੁਣ ਸਟੇਅ ਲੈਣ ਦੇ ਬਾਵਜੂਦ ਵੀ ਉਸ ਨੂੰ ਰੋਕਿਆ ਜਾ ਰਿਹਾ ਹੈ ਅਤੇ ਹੁਣ ਆਪਣੇ ਨਾਲ ਹੋ ਰਹੀ ਧੱਕੇਸ਼ਾਹੀ ਤੋਂ ਪਰੇਸ਼ਾਨ ਹੋ ਕੇ ਮਹੰਤ ਬਬਲੀ ਦੇ ਵੱਲੋਂ ਆਤਮ ਹੱਤਿਆ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਮੋਗਾ ਰੋਡ ਤੇ ਜਿਹੜੀ ਪਾਣੀ ਵਾਲੀ ਟੈਂਕੀ ਹੈਗੀ ਹਸਪਤਾਲ ਦੇ ਵਿੱਚ, ਉੱਥੇ ਇੱਕ ਮਹੰਤ ਜਿਹੜਾ ਟੈਂਕੀ ਦੇ ਉੱਪਰ ਚੜਿਆ ਔਰ ਉਹ ਕਹਿ ਰਿਹਾ ਹੈਗਾ ਕਿ ਮੈਂ ਪੈਟਰੋਲ ਲਾ ਕੇ ਅੱਗ ਲਾ ਲੂੰਗਾ। ਕੀ ਮਾਮਲਾ ਸਾਰਾ?
ਮਾਮਲਾ ਜੀ ਇਹਨਾਂ ਦਾ ਮਹੰਤਾਂ ਦਾ ਹੀ ਹੈ, ਇਹ ਸਾਡੇ ਪਿੰਡ ਦਾ ਮਹੰਤ ਆ, ਇਹਦਾ ਨਾਂ ਹੈਗਾ ਗੁੱਡੀ ਆ ਇੱਕ ਮਹੰਤ ਧਰਮਕੋਟ ਦੀ, ਉਹਦੇ ਨਾਲ ਇਹਦਾ ਰੌਲਾ ਪਿੰਡ ਦਾ, ਪਿੰਡਾਂ ਦਾ ਵੀ ਇਹ ਆਂਦਾ ਵੀ ਸੱਤਾਂ ਪਿੰਡਾਂ 'ਚ ਮੈਂ ਵਧਾਈ ਲੈਣੀ ਹੈ। ਉਹ ਕਹਿੰਦੇ ਵੀ ਅਸੀਂ ਇਹਨੂੰ ਕੋਈ ਪਿੰਡ ਨਹੀਂ ਦੇਣਾ। ਆਹ ਰੌਲਾ ਇਹਨਾਂ ਦਾ, ਚੱਕਰ ਇਹ ਹੈ ਤਾਂ ਚੜਿਆ ਵੀ ਮੈਨੂੰ ਉਹ ਇਹਦੀ ਕੁੱਟਮਾਰ ਕਰਦੇ ਆ, ਸਾਡੇ ਪਿੰਡ ਆ ਕੇ ਉਹਨਾਂ ਨੇ ਕੁੱਟਮਾਰ ਕੀਤੀ ਇਹਦੀ।
ਅਸੀਂ ਦੂਰੋਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਮੈਨੂੰ ਕੋਰਟ ਵੱਲੋਂ ਵੀ ਸਟੇ ਹੋਇਆ ਹੋਇਆ, ਸਾਰਾ ਕੁਝ ਹੋਇਆ, ਪਰ ਫਿਰ ਵੀ ਮੇਰੇ ਨਾਲ ਧੱਕਾ ਹੋ ਰਿਹਾ ਹੈਗਾ।
ਹੋਇਆ ਜੀ ਹੋਇਆ, ਕੋਰਟ ਵੱਲੋਂ ਵੀ ਸਟੇ ਹੋਇਆ, ਇਹਨੂੰ ਸੱਤ ਪਿੰਡਾਂ ਦੀਆਂ ਪੰਚਾਇਤਾਂ ਨੇ ਲਿਖ ਕੇ ਵੀ ਦਿੱਤਾ ਵੀ ਤੂੰ ਸਾਡੇ ਪਿੰਡ ਮੰਗ ਸਕਦਾ, ਵਧਾਈ ਲੈ ਸਕਦਾ, ਪਰ ਉਹ ਇਹਦੇ ਨਾਲ ਧੱਕਾ ਕਰਦੇ ਉਹ ਮਹੰਤ।
ਹੁਣ ਉੱਪਰ ਚੜਿਆ ਹੋਇਆ ਜੀ, ਕੀ ਤੁਹਾਡੇ ਵੱਲੋਂ ਪਿੰਡ ਦੇ ਸਰਪੰਚ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ?
ਮੈਂ ਤਾਂ ਇਹਦੀਆਂ ਬਹੁਤ ਮਿੰਨਤਾਂ ਕੀਤੀਆਂ ਵੀ ਤੂੰ ਥੱਲੇ ਆ ਜਾ, ਜਾਂਦਾ ਨਹੀਂ, ਜਿੰਨਾ ਚਿਰ ਮੈਨੂੰ ਉਹ ਲਿਖ ਕੇ ਨਹੀਂ ਦਿੰਦੇ ਓਨਾ ਚਿਰ ਥੱਲੇ ਨਹੀਂ ਆਉਣਾ।
ਦੂਜੀ ਪਾਰਟੀ ਨਾਲ ਗੱਲ ਕੀਤੀ ਤੁਸੀਂ?
ਉਹ ਐਸਆਈ ਸਾਹਿਬ ਨੇ ਕੀਤੀ ਆ ਜੀ, ਉਹ ਆਂਦੇ ਅਸੀਂ ਪਿੰਡ ਛੱਡਣੇ ਨਹੀਂ ਆ, ਹਜੇ ਤੱਕ ਤਾਂ ਇੱਥੇ ਹੀ ਹੈ ਗੱਲ, ਗਾਂਹ ਤੁਰੀ ਨਹੀਂ ਹਜੇ।
ਕੀ ਨਾਂ ਹੈ ਤੁਹਾਡਾ?
ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ, ਕਿਹੜੇ ਪਿੰਡ ਤੋਂ?
ਇਹੀ ਪਿੰਡ ਹੈ ਜੀ ਆਪਣਾ।
ਕਿਹੜਾ ਪਿੰਡ ਹੈ?
ਫਤਿਹਗੜ੍ਹ ਕੋਰੋਟਾਣਾ ਜੀ।
ਕੀ ਹੈ ਜਿਹੜਾ ਮਹੰਤ ਜੀ ਚੜੇ ਆਪਣਾ ਟੈਂਕੀ ਉੱਪਰ, ਕੀ ਮਾਮਲਾ ਸਾਰਾ?
ਹਾਂਜੀ, ਇਹਨਾਂ ਦਾ ਜੀ ਇਹੀ ਰੌਲਾ ਜੀ, ਤੇ ਕਹਿੰਦੇ ਨਾ ਜੀ ਇੱਥੇ ਧਰਮਕੋਟ ਦਾ ਆਪਣੇ ਮਹੰਤ ਆ, ਤੇ ਵੀ ਇਹਨਾਂ ਦੀ ਵੀ ਕਹਿੰਦੇ ਵੀ ਸਾਨੂੰ 4-5 ਪਿੰਡ ਦੇ ਦੇਣੇ ਮਹੰਤ ਕਹਿੰਦੇ, ਤੇ ਇਹਨਾਂ ਦਾ ਨਾਮ ਬਬਲੀ ਆ, ਕਾਲਾ ਕਹਿੰਦੇ ਇਹਨੂੰ ਪਿੰਡ ਦੇ ਵਿੱਚ, ਤੇ ਉਹ ਪਿੰਡ ਨਹੀਂ ਛੱਡ ਰਹੇ ਇਹਨੂੰ, ਜਿਹੜੇ ਗੁੱਡੀ ਮੁਹੰਮਦ ਆ ਉਹ ਪਿੰਡ ਨਹੀਂ ਛੱਡ ਰਹੇ।
ਇਹਨੇ ਕੋਈ ਕਿਸੇ ਅਧਿਕਾਰੀਆਂ ਨੂੰ ਇਹਨੇ ਅਪਰੋਚ ਕੀਤੀ ਸੀ?
ਹਾਂਜੀ ਹਾਂਜੀ, ਇਹਦੇ ਕੋਲ ਕੋਰਟ ਦਾ ਸਟੇ ਆ ਜੀ। ਬਾਕੀ ਨੂੰ ਸਰਪੰਚ ਦੇ ਆਪਣੇ ਆ 7 ਪਿੰਡਾਂ ਦੀਆਂ ਪੰਚਾਇਤਾਂ ਨੇ ਇਹਨੂੰ ਮੋਹਰ ਲਾ ਕੇ ਦਿੱਤੀ ਹੋਈ ਹੈ ਵੀ ਤੂੰ ਸਾਡੇ ਵਧਾਈ ਮੰਗ ਸਕਦਾ।
ਤੇ ਹੁਣ ਪਿੰਡ ਵਾਲਿਆਂ ਨੇ ਅਪਰੋਚ ਨਹੀਂ ਕੀਤੀ ਜਦੋਂ ਕਹਿ
ਹਾਂਜੀ ਹਾਂਜੀ, ਸਾਰਾ ਪਿੰਡ ਦੇ ਨਾਲ ਖੜਾ ਜੀ, ਕੋਈ ਗੱਲ ਨਹੀਂ, ਉਹ ਪਿੰਡ ਵੀ ਸਪੋਰਟ ਦੇ ਵਿੱਚ ਆ, ਕਹਿੰਦੇ ਅਸੀਂ ਜੋ ਵੀ ਹੋਇਆ ਨਾਲ ਖੜੇ ਆ ਜੀ। ਬਾਕੀ ਆਪਣੇ ਐਸਆਈ ਸਾਹਿਬ ਮੌਕੇ 'ਤੇ ਪਹੁੰਚੇ ਹੋਏ ਆ ਧਰਮਕੋਟ ਤੋਂ,
ਟਾਟਾ ਦੇ ਵਿੱਚ ਇੱਕ ਮਹੰਤ ਬਬਲੀ ਆ, ਪਾਣੀ ਦੀ ਟੈਂਕੀ ਤੇ ਚੜਿਆ ਗਿਆ। ਉਹ ਕਹਿੰਦਾ ਮੇਰੇ ਕੋਲ ਪੈਟਰੋਲ ਵੀ ਹੈਗਾ, ਮੇਰੀ ਮੰਗ ਨਹੀਂ ਮੰਨੀ ਜਾ ਰਹੀ।
SHO ਸਾਹਿਬ ਨਾਲ ਗੱਲ ਕੀਤੀ ਹੈ ਜੀ। SHO ਸਾਹਿਬ ਕਹਿੰਦੇ ਵੀ ਉਹ ਗੁੱਡੀ ਮਹੰਤ ਨੂੰ ਥਾਣੇ ਬੁਲਾਇਆ ਗਿਆ, ਥਾਣੇ ਬੁਲਾਇਆ, ਇਹਨੂੰ ਵੀ ਥਾਣੇ ਲਿਜਾ ਕੇ ਇਹਨਾਂ ਦਾ ਰਾਜੀਨਾਮਾ ਹੁਣ ਕਰਾ ਦਿੰਦੇ ਆ।
ਕੀ ਮਾਮਲਾ ਕੀ ਹੈਗਾ ਜੀ?
ਮਾਮਲਾ ਇਹ ਪਿੰਡਾਂ ਦੀ ਮੰਗ ਕਰਦੇ ਆ ਤੇ ਉਹ ਅਫਸਰ ਕਹਿੰਦੇ ਦਵਾ ਦਿੰਦੇ ਇਹਨਾਂ ਨੂੰ ਪਿੰਡ ਜਿਹੜੇ ਨੇ।
ਤੁਹਾਡੀ ਗੱਲ ਹੋਈ ਹੁਣ ਇਹਦਾ ਨਾਲ, ਮਹੰਤ ਨਾਲ ਉੱਪਰ ਕੋਈ?
SHO ਸਾਹਿਬ ਨਾਲ ਹੋਈ ਹੈ ਜੀ, SHO ਸਾਹਿਬ ਦੀ ਇਹਨਾਂ ਨਾਲ ਗੱਲ ਹੋਈ ਹੈ ਜੀ।
ਹੁਣ ਕੀ ਕਰੇ, ਉਤਰ ਰਿਹਾ ਥੱਲੇ ਕਿ ਨਹੀਂ
ਹਾਂਜੀ, ਉਤਰਿਆ ਜੀ,
ਉਤਰਿਆ ਕਿ ਨਹੀਂ ਉਤਰਿਆ ਜੀ?
ਉਤਰ ਰਿਹਾ ਜੀ, ਇਹ ਉਤਰਿਆ, ਜਲਦੀ ਉਤਰਿਆ ਜੀ, ਆ ਰਿਹਾ।
Live Tej channel ਦੇ ਲਈ ਮੋਗਾ ਤੋਂ ਸਰਬਜੀਤ ਰੌਲੀ ਦੀ ਵਿਸ਼ੇਸ਼ ਰਿਪੋਰਟ।